ਅ, ਭੈਣੇ, ਕੀ ਨਾਮ ਆਪਣਾ?
ਮੇਰਾ ਨਾਮ ਜਸਵੀਰ ਕੌਰ।
ਕਿਹੜੀ ਜਗ੍ਹਾ ਤੋਂ ਜੀ?
ਪਿੰਡ ਰਾਜਾ ਕਲਾਂ।
ਰਾਜਾ ਕਲਾ, ਗੜ੍ਹਦੀਵਾਲਾ।
ਗੜ੍ਹਦੀਵਾਲਾ ਦੇ।
ਹੁਸ਼ਿਆਰਪੁਰ।
ਹਾਂਜੀ, ਹੁਸ਼ਿਆਰਪੁਰ।
ਜੀ, ਆਪਾਂ ਤੁਹਾਨੂੰ ਕੁਝ ਸਮਾਂ ਪਹਿਲਾਂ ਬਾਡੀ ਸਰਵਿਸ ਦੇ ਪੰਜ ਤਰ੍ਹਾਂ ਦੇ ਜੂਸ ਦੇ ਕੇ ਗਏ ਸੀ। ਉਹ ਵਰਤਣ ਤੋਂ, ਜੂਸ ਵਰਤਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਦਿੱਕਤਾਂ ਸੀਆਂ?
ਬੋਡੀ ਸਰਵਿਸ ਪੀਣ ਤੋਂ ਪਹਿਲੇ ਮੈਨੂੰ ਸਿਰ ਦੀ ਪ੍ਰੋਬਲਮ, ਸਰਵਾਈਕਲ ਸੀਗਾ। ਸਿਰ ਤੇ ਦਰਦ ਬਹੁਤ ਰਹਿੰਦੀ ਸੀ।
ਅੱਛਾ ਜੀ। ਜੀ।
ਮਤਲਬ ਦਵਾਈ ਖਾਣ ਦੇ ਨਾਲ ਓਨਾ ਕੁ ਠੀਕ ਹੋਣਾ, ਫਿਰ ਉਸ ਤੋਂ ਬਾਅਦ ਫਿਰ ਹੋ ਜਾਣਾ।
ਜੀ।
ਤੇ- ਹਾਂਜੀ, ਤੇ ਸਿਰ ਦੀ ਦਵਾਈ ਖਾਂਦੇ ਖਾਂਦੇ ਗਲ ਨੂੰ ਪ੍ਰੋਬਲਮ ਆ ਗਈ।
ਜੀ।
ਗਲ ਦੇ ਵਿੱਚ ਇਦਾਂ ਸੀ ਵੀ ਕੁਝ ਫਸਿਆ ਹੈ।
ਅੱਛਾ, ਤੁਹਾਨੂੰ ਗਲ 'ਚ ਲੱਗਦਾ ਸੀ ਕੁਝ ਫਸਿਆ ਹੋਇਆ?
ਹਾਂਜੀ ਹਾਂਜੀ।
ਇਹਦਾ ਟੈਸਟ ਨਹੀਂ ਕਰਾਇਆ ਤੁਸੀਂ?
ਟੈਸਟ ਆਪਣੇ ਕਈ ਹਸਪੀਟਲ ਚ ਕਰਵਾਇਆ ਸੀ।
ਅੱਛਾ ਜੀ, ਇੰਡੋਸਕੋਪੀ ਕਰਾਈ?
ਇੰਡੋਸਕੋਪੀ ਕਰਵਾਈ।
ਅੱਛਾ ਜੀ, ਕੀ ਦੱਸਿਆ ਉਹਨਾਂ ਨੇ?
ਕੁਛ ਨਹੀਂ ਦੱਸਿਆ ਮੈਨੂੰ।
ਓਕੇ, ਕਿੰਨੇ ਸਮੇਂ ਤੋਂ ਪ੍ਰੋਬਲਮ ਸੀ ਗਲੇ ਦੀ?
ਗਲੇ ਦੀ ਦਸ ਸਾਲ ਤੋਂ ਤਕਰੀਬਨ ਜ਼ਿਆਦਾ ਹੀ ਹੋ ਗਿਆ।
ਗਲੇ ਦੀ ਦਸ ਸਾਲ ਤੋਂ ਜ਼ਿਆਦਾ ਪ੍ਰੋਬਲਮ ਹੈਗੀ ਸੀ ਤੁਹਾਨੂੰ, ਤੇ ਸਿਰ ਦੀ ਪ੍ਰੋਬਲਮ ਵੀ?
ਹਾਂਜੀ, ਦਸ ਸਾਲ ਤੋਂ ਜ਼ਿਆਦਾ ਹੀ ਹੋ ਗਈ ਪ੍ਰੋਬਲਮ ਸੀ।
ਉਹ ਕਹਿਣਗੇ ਦਸ ਬਾਰਾਂ ਸਾਲਾਂ ਤੋਂ ਤੁਸੀਂ ਤੁਹਾਨੂੰ ਸਿਰ ਦੀ ਪ੍ਰੋਬਲਮ ਔਰ ਗਲੇ ਵਿੱਚ ਜਿਹੜੀ ਦਿੱਕਤ ਲੱਗਦੀ ਸੀ ਉਹ ਸੀ, ਉਹਦੀਆਂ ਦਵਾਈਆਂ ਬਹੁਤ ਖਾਧੀਆਂ?
ਹਾਂਜੀ। ਦਵਾਈਆਂ ਤੇ ਚੱਲਦੀਆਂ ਰਹੀਆਂ ਸੀ।
ਪੈਸਾ ਬਹੁਤ ਲੱਗਿਆ ਹੋਊਗਾ?
ਹਾਂਜੀ ਹਾਂਜੀ।
ਤੇ ਹੁਣ ਤੁਸੀਂ ਸਰਵਿਸ ਪੈਕ ਨੂੰ ਵਰਤ ਲਿਆ, ਯੂਜ਼ ਕੀਤਾ ਆ, ਹੁਣ ਤੁਹਾਨੂੰ ਕਿਵੇਂ ਲੱਗਦਾ, ਕੀ ਕਹਿਣਾ ਚਾਹੁੰਦੇ ਆ?
ਹੁਣ ਤਾਂ ਇਦਾਂ ਵੀ ਬੋਡੀ ਸਰਵਿਸ ਤਾਂ ਬਹੁਤ ਵਧੀਆ ਚੀਜ਼ ਹੈ।
ਜੀ।
ਹਾਂਜੀ, ਤੇ ਇਹ ਵੀ ਆਪਣਾ ਜਿਹਨੂੰ ਤਕਲੀਫ ਆ ਕੋਈ ਵੀ, ਆਪਣੇ ਸਰੀਰ ਦੇ ਵਿੱਚ ਕੋਈ ਦਿੱਕਤ ਲੱਗਦੀ,
ਸਰਵਿਸ ਪੈਕ ਨੂੰ ਵਰਤਣਾ ਚਾਹੀਦਾ ਆ।
ਜੂਸ ਜ਼ਰੂਰ ਵਰਤਣਾ ਚਾਹੀਦਾ ਹੈ।
ਤੇ ਜਦੋਂ ਵਰਤਣ ਤੋਂ ਬਾਅਦ ਅੱਜ ਤੁਸੀਂ ਕੋਈ ਮੈਡੀਸਨ ਯੂਜ਼ ਕਰਦੇ ਹੋ?
ਨਹੀਂ।
ਕੋਈ ਸਿਰ ਵਾਸਤੇ?
ਨਹੀਂ ਨਹੀਂ।
ਗਲੇ ਦੀ ਪ੍ਰੋਬਲਮ ਕਿੰਨੇ ਦਿਨਾਂ 'ਚ ਠੀਕ ਹੋ ਗਈ ਸੀ ਤੁਹਾਨੂੰ?
ਗਲੇ ਦੀ ਪ੍ਰੋਬਲਮ ਚਾਰ ਪੰਜ ਦਿਨਾਂ ਦੇ ਵਿੱਚ ਠੀਕ।
ਗਲੇ ਦੀ ਪ੍ਰੋਬਲਮ ਚਾਰ ਪੰਜ ਦਿਨਾਂ 'ਚ ਠੀਕ ਹੋ ਗਈ ਤੁਹਾਡੀ।
ਹਾਂਜੀ।
ਚਲੋ, ਤੁਹਾਨੂੰ ਕਿੱਥੋਂ ਪਤਾ ਲੱਗਿਆ ਸਰਵਿਸ ਪੈਕ ਦਾ?
ਹਾਂਜੀ, ਇਹ ਜੀ ਪਹਿਲੇ ਮੈਂ ਵਰਤਿਆ ਸੀ।
ਜੀ।
ਮੇਰੇ ਲੀਵਰ ਜ਼ਿਆਦਾ ਪ੍ਰੋਬਲਮ ਸੀਗੀ ਪਿਛਲੇ ਦਸ ਸਾਲ, ਅੱਠ ਦਸ ਸਾਲ ਤੋਂ।
ਹੂੰ।
ਲੀਵਰ ਸਿਰੋਸਿਸ ਹੋ ਗਿਆ ਸੀ ਮੇਰਾ।
ਹੂੰ।
ਇਹ ਕੱਲ ਮੈਂ ਰਿਪੋਰਟਾਂ ਕਰਾਈਆਂ, ਮੈਂ ਯੂਜ਼ ਕੀਤਾ, ਉਸ ਤੋਂ ਬਾਅਦ ਇਹਨਾਂ ਨੂੰ ਕਰਾਇਆ ਤੇ ਇਹਨਾਂ ਦਾ ਵੀ ਠੀਕ ਹੋ ਗਿਆ, ਹੁਣ ਮੇਰਾ ਵੀ ਠੀਕ ਹੈ।
ਹੂੰ।
ਮੈਂ ਕੱਲ ਪਹਿਲੀ ਰਿਪੋਰਟ ਮੇਰੀ ਹੈ ਜੀ ਦੋ ਸੌ ਪਚਾਨਵੇਂ ਆ ਇਹ।
ਹੂੰ।
ਇਸ ਸਾਈਡ ਤੋਂ ਦੇਖੀਏ ਤੇ ਇਹ ਚਾਲੀ ਨਾਰਮਲ ਆ, ਅੱਗੇ ਲਾਸਟ ਜਾ ਕੇ ਪਚਾਨਵੇਂ ਆ।
ਜੀ।
ਪਚਾਨਵੇਂ ਤੇ ਅੱਗੇ ਲਾਲ ਲਾਲ ਹੈ ਜੀ।
ਜੀ।
ਔਰ ਦੁਬਾਰਾ ਜਿਹੜਾ ਮੈਂ ਕਰਾਇਆ ਹੁਣ, ਇਹ ਦੋ ਸੌ ਤੇਤੀ ਤੇ ਆ ਗਿਆ ਜੀ।
ਜਾਣੀ ਕਿ ਠੀਕ ਆ ਗਿਆ।
ਹੁਣ ਬਿਲਕੁਲ ਠੀਕ ਆ ਗਿਆ। ਹਾਂਜੀ।
ਤੁਸੀਂ ਟੈਸਟ ਕਰਵਾਏ ਆ, ਜਾਣੀ ਕਿ ਸਰਵਿਸ ਪੈਕ ਨੂੰ ਕੋਰਸ ਕਰਨ ਤੋਂ ਬਾਅਦ ਆਪਣੀ ਸ਼ੱਕ ਵਾਸਤੇ ਜਾਂ ਆਪਣੀ ਚੈੱਕ ਕਰਨ ਵਾਸਤੇ ਟੈਸਟ ਕਰਵਾਏ?
ਹਾਂਜੀ।
ਤੇ ਟੈਸਟ ਵਧੀਆ ਆਏ?
ਬਿਲਕੁਲ ਠੀਕ ਹੈ ਜੀ, ਬਹੁਤ ਵਧੀਆ।
ਓਕੇ, ਕੀ ਕਹਿਣਾ ਚਾਹੋਗੇ ਜਿਹੜੇ ਭਰਾ ਤੁਹਾਡੀ ਵੀਡੀਓ ਦੇਖਣਗੇ?
ਮੈਂ ਤਾਂ ਇਹ ਕਰੂੰਗਾ ਵੀ ਕਹੂੰਗਾ, ਜਿਹੜੇ ਬਿਮਾਰ ਹੈ ਉਹਨਾਂ ਦੇ ਪੀਣਾ ਹੀ ਹੈ, ਲੈਣਾ ਪੈਣਾ ਉਹਨਾਂ ਨੂੰ।
ਜੀ।
ਔਰ ਜਿਹੜੇ ਤੰਦਰੁਸਤ ਹੈ ਉਹ ਵੀ ਪੀਣ, ਇਹਦਾ ਨੁਕਸਾਨ ਕੋਈ ਨਹੀਂ।
ਜੀ।
ਮੈਂ ਆਪਣੇ ਤੇਈ ਸਾਲ ਦੇ ਬੇਟੇ ਨੂੰ ਬਿਲਕੁਲ ਤੰਦਰੁਸਤ ਨੂੰ ਪਿਆਇਆ ਉਹ।